ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਨਾਭਾ ਨਿਵਾਸੀਆਂ ਨੇ ਸੰਵਾਦ ਗਰੁੱਪ ਦੇ ਮਦਦ ਦੇ ਨਾਲ ਇਕੱਠੇ ਹੋ ਕੇ ਅੱਜ ਇਹ ਪ੍ਰੋਟੈਸਟ ਕੀਤਾ ਹੈ, ਸ਼ਾਂਤਮਈ ਪ੍ਰੋਟੈਸਟ, ਪਲੈਕਾਰਡ ਲੈ ਕੇ ਖੜ੍ਹੇ ਹਾਂ ਤਾਂ ਕਿ ਧੁੰਦਾਂ ਦਾ ਟਾਈਮ ਆ ਰਿਹਾ ਹੈ, ਫੌਗੀ ਟਾਈਮ ਆ ਰਿਹਾ ਹੈ, ਤੇ ਜਿਹੜੀ ਇਹ ਸੜਕ ਹੈ ਸਰਕੂਲਰ ਰੋਡ, ਜਿਹਨੂੰ ਆਪਾਂ ਖੂਨੀ ਸੜਕ ਵੀ ਕਹਿੰਦੇ ਹਾਂ, ਇਹਦੇ ਆਲੇ ਦੁਆਲੇ ਜਿਹੜੀ ਵਾਈਟ ਪੱਟੀ ਹੈ ਉਹ ਖਤਮ ਹੋ ਚੁੱਕੀ ਹੈ। ਟ੍ਰੈਫਿਕ ਲਾਈਟਾਂ ਆਪਾਂ ਨੇ ਕੈਂਡਲ ਮਾਰਚ ਕੀਤਾ ਸੀ, ਉਸ ਤੋਂ ਬਾਅਦ ਹਾਲੇ ਤੱਕ ਕੋਈ ਟ੍ਰੈਫਿਕ ਲਾਈਟਾਂ ਦੀ ਮੂਵਮੈਂਟ ਨਹੀਂ ਚੱਲੀ। ਜਿਹੜਾ ਆਹ ਡਿਵਾਈਡਰ ਹੈ ਪਿੱਛੇ, ਇਹਦੇ 'ਤੇ ਅਸੀਂ ਨੇ ਅੱਜ ਟਾਇਰ ਦੇ ਉੱਤੇ ਟਾਇਰਾਂ ਦੇ ਉੱਤੇ ਜਿਹੜੀ ਫਲੋਰੀਸੈਂਟ ਟੇਪ ਲਗਾ ਕੇ ਲਗਾਇਆ ਤਾਂ ਕਿ ਸਰਕਾਰ ਨੂੰ ਦੱਸਿਆ ਜਾ ਕੇ ਵੀ ਕੋਈ ਨਾ ਕੋਈ ਤਰੀਕਾ ਅਪਣਾਇਆ ਜਾ ਸਕਦਾ ਜਾਨਾਂ ਬਚਾਉਣ ਨੂੰ। ਇਹ ਕੰਮ ਸਰਕਾਰ ਦਾ ਹੈ, ਸਰਕਾਰ ਇਹਦੇ 'ਤੇ ਰਿਫਲੈਕਟਰ ਲਾਵੇ, ਪਰ ਸਰਕਾਰ ਰਿਫਲੈਕਟਰ ਲਾ ਨਹੀਂ ਰਹੀ। ਲਾਉਣਗੇ ਕਦੋਂ? ਜਾਂ ਦੋ ਤਿੰਨ ਬੰਦੇ ਮਰ ਜਾਣਗੇ, ਜਨਵਰੀ ਦੇ ਐਂਡ 'ਚ ਲਾਉਣਗੇ ਜਾ ਕੇ। ਤੁਸੀਂ ਇਹ ਪਿੱਛੇ ਡਿਵਾਈਡਰ ਦੇਖੋ, ਇਸ ਡਿਵਾਈਡਰ 'ਤੇ ਹਰ ਰੋਜ਼ ਰਾਤ ਨੂੰ ਧੁੰਦ ਦੇ ਵਿੱਚ ਇੱਕ ਅੱਧੀ ਕਾਰ ਚੜ੍ਹ ਕੇ ਉਲਟੂਗੀ, ਤੇ ਉਸ ਕਰਕੇ ਸਾਰੇ ਨਾਭਾ ਨਿਵਾਸੀ ਅੱਜ ਇਕੱਠੇ ਹੋ ਕੇ ਪ੍ਰੋਟੈਸਟ ਕਰ ਰਹੇ ਆ ਤਾਂ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਬੀ ਐਂਡ ਆਰ ਹੈ, ਮਿਊਨਿਸਪਲ ਕਮੇਟੀ ਹੈ, ਟ੍ਰੈਫਿਕ ਪੁਲਿਸ ਹੈ, ਉਹ ਜਾਗੇ। ਆਹ ਦੇਖੋ, ਟਰੱਕ ਜਾ ਰਿਹਾ ਸੀ, ਟਰੱਕ ਜਾ ਰਿਹਾ ਸੀ, ਚੋਰ ਨੇ ਟਰੱਕ ਤੋਂ ਥੱਲੇ ਬੋਰੀ ਸਿੱਟ ਲਈ ਸਭ ਦੇ ਸਾਹਮਣੇ। ਉਹ ਦੇਖੋ ਇਹ ਕੀ ਹਾਲ ਹੈ ਲੋਕਾਂ ਦਾ। ਉਹ ਵਿਚਾਰਾ ਕੌਣ ਭੁਗਤੂਗਾ ਇਹਨੂੰ? ਉਹ ਟਰੱਕ ਡਰਾਈਵਰ ਹੀ ਜਾ ਕੇ ਕਰੂਗਾ। ਉਹ ਤਾਂ ਅਸੀਂ ਖੜੇ ਸੀ ਇੱਥੇ ਬਾਈ ਚਾਂਸ, ਤਾਂ ਅਸੀਂ ਉਹ ਬੰਦਾ ਭਜਾਤਾ। ਉਸੇ ਤਰ੍ਹਾਂ ਹੁਣ ਅਸੀਂ ਜਿਹੜੇ ਦੇਖੋ ਇਹ ਟਾਇਰਾਂ ਦੇ ਉੱਤੇ ਦੇਖੋਗੇ ਟਾਇਰ ਲਗਾ ਕੇ ਲਾਏ ਨੇ ਇਸ ਡਿਵਾਈਡਰ ਦੇ ਉੱਤੇ ਤਾਂ ਕਿ ਸੁੱਤੀ ਪਈ ਸਰਕਾਰ ਜਾਗੇ। ਇਹ ਕੰਮ ਸਰਕਾਰ ਦੇ ਨੇ। ਅਸੀਂ ਨੇ ਪੁਰਾਣੇ ਟਾਇਰ ਲਾ ਕੇ ਲਾਏ ਨੇ ਤਾਂ ਕਿ ਰਾਤ ਨੂੰ ਹੁਣ ਫੌਗ ਪੈਣੀ ਹੈ ਤੇ ਜਿਹੜੇ ਡਿਵਾਈਡਰ ਨੇ, ਟਰੱਕ ਡਰਾਈਵਰ, ਕਾਰ ਡਰਾਈਵਰ, ਉਹ ਇਹਦੇ ਉੱਤੇ ਨਾ ਚੜ੍ਹਨ। ਹਰ ਰੋਜ਼ ਰਾਤ ਨੂੰ ਇਹਦੇ ਤੇ ਕੋਈ ਨਾ ਕੋਈ ਕਾਰ ਚੱਲਦੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਤੇ ਇਹਦੇ ਤੇ ਕਾਰ ਚੜ੍ਹੂਗੀ, ਹੁਣ ਕੀਮਤੀ ਜਾਨਾਂ ਜਾਣਗੀਆਂ, ਉਸ ਵਾਸਤੇ ਅਸੀਂ ਨੇ ਇਹ ਲਾਏ ਨੇ। ਇਹ ਕੋਈ ਪੱਕਾ ਸੋਲੂਸ਼ਨ ਨਹੀਂ ਹੈ, ਇਹ ਪ੍ਰੋਟੈਸਟ ਕਰਕੇ ਅਸੀਂ ਲਾ ਰਹੇ ਹਾਂ। ਦੇਖੋ ਕਿ ਵੀ ਇਹ ਡਿਵਾਈਡਰ ਦੇ ਉੱਤੇ ਰਾਤ ਨੂੰ ਇਹ ਜਿਹੜੇ ਟਾਇਰ ਨੇ, ਇੱਕ ਤਾਂ ਇਹਨਾਂ ਦੇ ਡੇਂਜਰਸ ਨਹੀਂ ਹੈਗੇ ਇਹ, ਤੇ ਨੰਬਰ ਦੋ ਦੇ ਉੱਤੇ ਇਹ ਰਾਤ ਨੂੰ ਚਮਕਣਗੇ, ਕੋਈ ਕੀਮਤੀ ਜਾਨ ਬਚੂ। ਇਹ ਕੰਮ ਸਰਕਾਰ ਦੇ ਨੇ, ਸਾਡੇ ਕੰਮ ਨਹੀਂ ਹੈ, ਪਰ ਅਸੀਂ ਇਹ ਸਿਰਫ ਜਗਾਉਣ ਵਾਸਤੇ ਕਰ ਰਹੇ ਹਾਂ। ਠੀਕ ਹੈ ਜੀ।
ਕੀਤਾ ਜਾ ਰਿਹਾ ਹੈ, ਤਾਂ ਕੀ ਕਹਿਣਾ ਚਾਹੁੰਦੇ?
ਇਹ ਪਿਛਲੇ ਚਾਲੀ ਦਿਨਾਂ 'ਚ ਨਾਭੇ ਦੇ ਸਰਕੂਲਰ ਰੋਡ ਦੇ ਉੱਤੇ ਸਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਨੇ, ਜੋ ਕਿ ਬਹੁਤ ਮੰਦਭਾਗੀ ਘਟਨਾ ਹੈ। ਤਾਂ ਇਹਦੇ ਲਈ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਨਾਭੇ ਲਈ ਜਿਹੜਾ ਹੈ ਬਾਈਪਾਸ ਕੱਢਿਆ ਜਾਵੇ। ਜਿੰਨੀਆਂ ਵੱਡੀਆਂ ਗੱਡੀਆਂ ਨੇ ਉਹ ਬਾਈਪਾਸ ਰਾਹੀਂ ਚੱਲਣ, ਕਿਉਂਕਿ ਸੜਕ ਦੇ ਦੋਨੇ ਪਾਸੇ ਹੁਣ ਰਿਹਾਇਸ਼ੀ ਕਲੋਨੀਆਂ ਬਣ ਗਈਆਂ ਨੇ। ਸੜਕ ਨੂੰ ਕ੍ਰਾਸ ਕਰਨ ਲਈ ਦਸ ਦਸ ਪੰਦਰਾਂ ਪੰਦਰਾਂ ਮਿੰਟ ਖੜ੍ਹ ਕੇ ਵੇਟ ਕਰਨੀ ਪੈਂਦੀ ਹੈ। ਇਸ ਲਈ ਜੇ ਬਾਈਪਾਸ ਨਿਕਲ ਜਾਂਦਾ ਹੈ ਤਾਂ ਕੀਮਤੀ ਜਾਨਾਂ ਵੀ ਬਚ ਸਕਦੀਆਂ ਨੇ ਤੇ ਬਾਕੀ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਹੱਲ ਹੋ ਸਕਦੀ ਹੈ।
ਜਾਮ ਵੀ ਬਹੁਤ ਜ਼ਿਆਦਾ ਲੱਗਦਾ ਜੀ।
ਹਾਂ, ਜਾਮ ਦਾ ਕਾਰਨ ਵੀ ਇਹੀ ਹੈ ਜੀ, ਕਿਉਂਕਿ ਵੱਡੀਆਂ ਗੱਡੀਆਂ ਨੇ ਜਿਹੜੀਆਂ, ਉਹ ਗੱਡੀਆਂ ਨੂੰ ਮੁੜਨ ਲਈ ਵੀ ਬਹੁਤ ਟਾਈਮ ਲੱਗਦਾ ਹੈ ਔਰ ਵੱਡੀਆਂ ਗੱਡੀਆਂ ਟ੍ਰੈਫਿਕ ਜਾਮ ਕਰਦੀਆਂ ਨੇ। ਤਾਂ ਤੁਸੀਂ ਦੇਖੋ ਵੀ ਕਿੱਡੀ ਕਿੱਡੀ ਲੰਬੀ ਜਿਹੜੀ ਲਾਈਨ ਲੱਗ ਜਾਂਦੀ ਹੈ। ਬੌੜਾਂ ਗੇਟ ਤੋਂ ਜਾਂ ਤਾਂ ਓਵਰਬ੍ਰਿਜ ਬਣ ਜੇ ਜਾਂ ਫਿਰ ਬਾਈਪਾਸ ਨਿਕਲ ਜੇ। ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਤੋਂ, ਕੀਮਤੀ ਜਾਨਾਂ ਦੀ ਰੱਖਿਆ ਲਈ ਬਾਈਪਾਸ ਹੋਣਾ ਬਹੁਤ ਜ਼ਰੂਰੀ ਹੈ।
ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਹੱਥਾਂ 'ਚ ਬੈਨਰ ਫੜ ਕੇ?
ਨਮਸਕਾਰ ਜੀ। ਅ, ਜਿਵੇਂ ਤੁਹਾਨੂੰ ਪਤਾ ਹੈ ਕਿ ਸਰਕੂਲਰ ਰੋਡ ਇੱਕ ਖੂਨੀ ਰੋਡ ਸਾਬਤ ਹੋ ਚੁੱਕਿਆ ਹੈ। ਪਿਛਲੇ ਕੁਝ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਮੌਤਾਂ, ਛੋਟੇ ਛੋਟੇ ਬੱਚਿਆਂ ਦੀਆਂ ਵੀ ਇਵਨ ਮੌਤਾਂ ਇੱਥੇ ਹੋ ਚੁੱਕੀਆਂ ਨੇ। ਟਰੱਕਾਂ ਦੇ ਥੱਲੇ ਆ ਕੇ ਲੋਕ ਮਰ ਚੁੱਕੇ ਨੇ, ਬੱਚੇ ਮਰ ਚੁੱਕੇ ਨੇ। ਇਸ ਲਈ ਸਾਡੀ ਨਾਭਾ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਸੜਕ ਦੇ ਕੋਈ ਪ੍ਰਬੰਧ ਕੀਤੇ ਜਾਣ। ਉਦਾਹਰਨ ਦੇ ਤੌਰ ਤੇ ਜਿਸ ਤਰ੍ਹਾਂ ਕੋਈ ਬਾਈਪਾਸ ਅਸੀਂ ਕੱਢ ਸਕਦੇ ਹਾਂ, ਠੀਕ ਹੈ ਜੀ। ਇਹ ਰੋਡ ਦੇ ਵਿੱਚ ਬੜੇ ਬੜੇ ਵਹੀਕਲਾਂ ਦੀ ਐਂਟਰੀ ਜਿਹੜੀ ਬੰਦ ਕਰਾਉਣੀ ਚਾਹੀਦੀ ਹੈ ਟੋਟਲੀ। ਜਿੰਨੋਂ ਵੀ ਨਾਲ ਲੱਗਦੀਆਂ ਸੜਕਾਂ ਨੇ, ਇੱਥੋਂ ਬਾਈਪਾਸ ਕੱਢ ਕੇ ਇੱਥੇ ਬੜੇ ਭਾਰੀ ਵਹੀਕਲਾਂ ਦੀ, ਕਿਉਂਕਿ ਇੱਥੇ ਇਹ ਸਾਰੀ ਆਵਾਜਾਈ ਹੈ, ਜਸਪਾਲ ਕਲੋਨੀ, ਰਾਣੀ ਬਾਗ, ਪੁੱਡਾ, ਜਿੰਨੀਆਂ ਵੀ ਕਲੋਨੀਆਂ ਨੇ, ਸਾਰੇ ਬੱਚਿਆਂ ਦੀ ਆਵਾਜਾਈ, ਬੜਿਆਂ ਦੀ ਆਵਾਜਾਈ ਇੱਥੇ ਹੈ। ਸਕੂਲ ਵੈਨਾਂ ਸਾਰੀਆਂ ਇੱਥੋਂ ਲੰਘਦੀਆਂ ਨੇ। ਇਸ ਲਈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਇਹ ਰੋਡ ਖੂਨੀ ਰੋਡ ਸਾਬਤ ਹੋ ਚੁੱਕਿਆ ਹੈ, ਇੱਥੇ ਪ੍ਰਬੰਧ ਕੀਤੇ ਜਾਣ ਤਾਂ ਜੋ ਛੋਟੇ ਛੋਟੇ ਬੱਚਿਆਂ ਦੀਆਂ, ਨੌਜਵਾਨਾਂ ਦੀਆਂ, ਸਾਰਿਆਂ ਦੀਆਂ ਜਾਨਾਂ ਬਚਾਈਆਂ ਜਾ ਸਕਣ। ਇਹ ਹੱਥ ਜੋੜ ਕੇ ਬੇਨਤੀ ਹੈ ਜੀ। ਇਸੇ ਸਬੰਧ ਦੇ ਵਿੱਚ ਅ, ਰੋਸ ਪ੍ਰਦਰਸ਼ਨ ਸਾਡੇ ਵੱਲੋਂ ਕੀਤਾ ਗਿਆ। ਇਹ ਹੱਥ ਜੋੜ ਕੇ ਬੇਨਤੀ ਹੈ ਸਰਕਾਰਾਂ ਨੂੰ।